ਬਹੁਤ ਵਧੀਆ ਮਾਲ ਆ, ਅੰਗੂਰ ਵਧੀਆ ਮਿੱਠਾ, ਖੱਟਾ ਮਿੱਠਾ ਅੰਗੂਰ, ਲੀਲਾ ਚਲਬੂਟੀ ਵਾਲਾ, ਲੀਲਾ ਭੌਂਕਾ,
ਹੋ ਗਿਆ।
ਲੀਲਾ ਭੋਲਾ।
ਕਿੰਨਾ ਹੋ ਗਿਆ?
ਭੋਲੇ ਦਿਖਣੀ ਆ ਤਾਂ।
ਲਓ ਵੀ, ਉਹ ਕਿੰਨੇ ਲੰਮੇ ਚੌੜੇ ਸੌਦੇ ਹੋਣਗੇ। ਕੋਈ ਇਹਦੇ ਵੀ ਅਫੀਮ ਥੋੜੀ ਹੈ, ਬਣੇਗੇ ਦੋ ਦੋ ਰੁਪਏ ਕਿਲੋ ਬਾਊ ਜੀ। ਅਫੀਮ ਵਾਲੇ ਸੌਦੇ ਨਹੀਂ ਹੈਗੀ, ਵਹਿਮ ਨਾ ਕਰੋ ਜ਼ਿਆਦਾ। ਵਹਿਮ ਦਾ ਕਿ ਇੱਥੇ ਫੋਨ ਤੇ ਮਾਲ ਮੰਗਾਉਂਦੇ ਆ, ਫੋਨ ਤੇ ਦੇਖਦੇ ਨੇ ਵੀ ਕੀ ਹੈ, ਆ ਜਾਂਦਾ ਹੈ। ਔਰ ਵਿਸ਼ਵਾਸ ਦੀ ਗੱਲਾਂ ਹੁੰਦੀਆਂ ਸਾਰੀਆਂ, ਹੋਰ ਕੀ।
ਸੋਲਾਂ ਕਿਲੋ ਥੋੜੀ ਲਾ ਦੇ। ਉਹ ਲੈਣਾ, ਉਹ ਵੀ ਸੋਲਾਂ ਲਾ ਦੇ ਤੁਹਾਡੇ ਨਾਲ। ਤੁਹਾਡਾ ਕੰਮ ਆ
ਨਾ ਦੇ ਇੱਕ ਹਜ਼ਾਰ ਵੀਹ।
ਕਿੰਨੂ ਖਾ ਕੇ ਦੇਖ ਲਓ, ਤੁਹਾਡਾ ਮਨ ਮੰਨੇ ਤਾਂ ਲੈ, ਧੱਕਾ ਨਹੀਂ ਕਰਦੇ। ਉਹ ਦੱਸੋ, ਜ਼ਮੀਂਦਾਰ ਦਾ ਸੌਦਾ ਆਪਣਾ ਤਾਂ ਵਿਕਰੀ ਦਾ ਸੌਦਾ ਹੁੰਦਾ, ਦੇਖੋ ਚਲੋ ਕਿਸਾਨ ਦਾ, ਵਪਾਰੀ ਦਾ ਵਿਕਦਾ।
ਦੋ ਲੈਣੇ ਆ।
ਇਹ ਦੇਖੋ, ਇਹ ਵਪਾਰੀ ਦਾ ਪਰਸੋਂ ਦੀ ਪਰਚੀ ਹੈ।
ਕਿੰਨੇ ਬਣ ਗਏ ਤੇ?
ਇੱਕ ਹਜ਼ਾਰ
ਇਸਕੇ ਇੱਕ ਹਜ਼ਾਰ ਵੀਹ ਰੁਪਏ ਹੋ ਗਏ ਜੀ ਕਿੱਲੇ ਦੇ।
ਯਾਰ ਕਹਿ
ਹਜ਼ਾਰ ਦੇ ਦੇ, ਕਿਹੜਾ ਭੱਜਦਾ ਹੈ।
ਜੋ ਹਲਕਾ ਵੀਹ ਰੁਪਏ ਦੇ ਦੋ ਉਹਨੂੰ ਤੇ ਕੇਲੇ ਦੇ ਦੋ।
ਉਹ ਬਸ ਯਾਰ।
ਚਲੋ ਤੁਸੀਂ।
ਉਹ ਯਾਰ
ਜੱਟੀ ਜਾ ਵਾ।
ਦਸ ਦਸ ਰੁਪਈਆ ਪਿੱਛੇ ਲੜੀ ਜਾਂਦਾ।
ਓ ਬਾਬਾ ਜੀ, ਇੱਕ ਮਿੰਟ ਗੱਲ ਸੁਣੋ।
ਬਾਬਾ ਰੁਪਈਏ ਜੇ ਪੰਜਾਹ ਲੈ ਲੈ ਯਾਰ, ਆ ਗੱਲ ਲੱਗੀ ਬਾਬਾ ਬਾਬਾ ਲੱਗੇ। ਹਾਂ ਠੀਕ ਹੈ, ਬਲੇ ਪਰ ਤੇਰਾ ਕੰਮੇ ਕਰਦਾ ਬਾਬਾ ਕੇ ਕਿਦਾ
ਉਹ ਕੋਈ ਗੱਲ ਨਹੀਂ, ਗਲਤੀ ਹੋ ਗਈ ਜੀ, ਗਲਤੀ ਗਲਤੀ ਹੋ ਗਈ।
ਕੀ ਜਾ ਕੇ ਕਹਿਣਗੇ ਇਹ ਮੈਨੂੰ ਯਾਰ ਇੱਥੇ?
ਰੁਪਈਏ ਦਾ ਚਾਹੇ ਤੀਹ ਦੇ ਪੰਜਾਹ ਲੈ ਲਾ, ਆ ਗੱਲ ਕਹੀ ਤੂੰ।
ਇਹਦਾ ਬੁੜੀਆਂ ਦੇ ਸਾਹਮਣੇ ਹੀ ਸਾਡੇ ਵਾਲੀ ਦੇ ਕਹਿਣਗੇ, ਆ ਗਿਆ ਬਾਬਾ।
ਉਹ ਚੱਲ ਕੋਈ ਗੱਲ ਨਹੀਂ ਯਾਰ, ਗਲਤੀ ਹੋ ਗਈ ਜੀ।
ਇਹਦਾ ਪਹਿਲੀ ਕੁੰਡ ਕਿੱਥੋਂ ਠੋਕਦੀਆਂ ਨੇ।
ਚਲੋ ਲੈ ਤਾਂ ਬਹਿ ਕੇ ਸਿੱਖ ਚਲਾ ਜਾਓ ਕਣੀਆਂ ਵੀ
ਮੀਂਹ ਆ ਗਿਆ। ਕਣੀਆਂ ਨਹੀਂ ਆਂਦੀਆਂ, ਕਣੀਆਂ ਦਾ ਮੌਸਮ ਗਿਆ ਹੁਣ।
ਆ ਚੱਕੀਏ।
ਆ ਜਾ, ਆ ਜਾ, ਇੱਧਰ ਦੇਖੋ ਕਿੰਨੂ, ਇੱਥੇ ਆਓ ਮੇਰੇ ਕੋਲ।
ਉਹ ਦੇਖ ਲੈ ਕਿੰਨੂ ਦੀ ਹੋ।
एक बेर तोल दे, पांच आर के पांच ए वन। हाँ जी, आप बोलो जी अब।
या एक एक अंगूर दिखा दो जी।
ये चार सौ चार सौ रुपए की दी है जी। हाँ जी, पांच किलो होंगी जी, पांच किलो।
ਜਾਮਣੀ ਅੰਗੂਰ ਹੈ।
अस्सी रुपए किलो। काला अंगूर वो है तीन सौ पच्चीस पच्चीस की जी, ये है तीन सौ तीन सौ की, ये है दो सौ अस्सी अस्सी पच्चीस की। बाठ पैंठ रुपए ਪੈ ਗਿਆ ਜੀ, ਇਹ ਪੈ ਗਿਆ ਛਪੰਜਾ ਰੁਪਏ, ਇਹ ਪੈ ਗਿਆ ਸੱਠ ਰੁਪਏ।
ਲੈ ਵੀ ਸਾਥੀਓ, ਆਪਾਂ ਸਬਜ਼ੀ ਮੰਡੀ ਦੇ ਵਿੱਚ ਲੈ ਰਹੇ ਹਾਂ ਸਬਜ਼ੀ, ਪਰ ਇਹਦੇ ਤਿੰਨ ਚਾਰ ਜਣਿਆਂ ਦਾ ਸਬਜ਼ੀ ਮੰਡੀ ਚ ਆਉਣ ਦਾ ਫਾਇਦਾ, ਇਕੱਲੇ ਇਕੱਲੇ ਦਾ ਸਬਜ਼ੀ ਮੰਡੀ 'ਚ ਕੋਈ ਫਾਇਦਾ ਨਹੀਂ। ਜੇ ਤੁਸੀਂ ਤਿੰਨ ਚਾਰ ਜਾਣੇ ਆਉਂਦੇ ਹੋ ਤਾਂ ਵੱਖ-ਵੱਖ ਦੁਕਾਨਾਂ ਤੇ ਤੁਸੀਂ ਦੀ ਟਰਾਈ ਮਾਰੋਗੇ, ਵੱਖ-ਵੱਖ ਦੁਕਾਨਾਂ ਤੇ ਚੱਲ ਕੇ ਰੇਟ ਪੁੱਛੋਗੇ ਤਾਂ ਤਾਂ ਤੁਹਾਨੂੰ ਉਰੇ ਚੀਜ਼ ਸਸਤੀ ਮਿਲ ਜੂਗੀ। ਨਹੀਂ ਮੰਡੀ ਦੇ ਵਿੱਚ ਸਸਤੀ ਚੀਜ਼ ਮਿਲਣ ਦਾ ਕੋਈ ਵੀ ਸਿਸਟਮ ਨਹੀਂ ਹੈਗਾ, ਲੱਗਦੀ ਰੇਟ ਲਾਉਂਦੇ ਨੇ, ਛੱਲ ਲਾਉਂਦੇ ਨੇ ਬਾਈ ਆਮ ਬੰਦੇ ਦੀ। ਇਸ ਕਰਕੇ ਜਦੋਂ ਤੁਸੀਂ ਸਬਜ਼ੀ ਲੈਣੀ ਹੈ ਤਾਂ ਵੱਖ-ਵੱਖ ਦੁਕਾਨਾਂ ਤੇ ਵੱਖ-ਵੱਖ ਚੀਜ਼ਾਂ ਦਾ, ਵੱਖ-ਵੱਖ ਸਮਾਨ ਦਾ ਰੇਟ ਪੁੱਛਦੇ ਰਹੋ, ਤਾਂ ਹੀ ਤੁਹਾਨੂੰ ਪੂਰੇ ਰੇਟ ਨਾਲ ਚੀਜ਼ ਮਿਲੂਗੀ। ਤੇ ਆਪਾਂ ਪਵਾਉਂਦੇ ਹਾਂ ਅੰਗੂਰ, ਜੋ ਕਿ ਇੱਕ ਅੱਸੀ ਰੁਪਏ ਕਿਲੋ ਬੋਲਦਾ, ਇੱਕ ਸੱਤਰ ਰੁਪਏ ਕਿਲੋ ਬੋਲਦਾ ਤੇ ਇੱਕ ਚੁਰੰਜਾ ਰੁਪਏ ਕਿਲੋ ਬੋਲਦਾ। ਲੈ ਲਾ ਲਓ ਕਿੰਨਾ ਕੁ ਰੇਟ ਤਰਾਉਂਗੇ ਤੇ ਕਿੰਨਾ ਕੁ ਮਾਲ ਲਓਗੇ।
ਦੇਖਿਆ, ਦੇਖ ਲੈ, ਠੀਕ ਹੈ।
ਲੈ ਵੀ ਸਾਥੀਓ, ਆਪਾਂ ਜਾਂਦੇ ਸੀ ਸਬਜ਼ੀ ਲੈਣ, ਜਿੱਥੇ ਆਪਾਂ ਨੂੰ ਹਿੰਮਤਪੁਰੇ ਵਾਲਾ ਫਾਟਕ ਬੰਦ ਮਿਲਿਆ ਜੀ। ਇਹ ਹਿੰਮਤਪੁਰੇ ਵਾਲਾ ਫਾਟਕ ਲੱਗ ਰਿਹਾ ਤੇ ਆਪਾਂ ਨੇ ਖੜਾਈ ਹੈ ਗੱਡੀ, ਤੇ ਜਦੋਂ ਖੁੱਲ ਗਿਆ ਫਾਟਕ ਫੇਰ ਚੱਲਾਂਗੇ। ਬਣੇ ਰਹੋ ਵੀਡੀਓ ਤੇ।
ਚਲਾ ਦੂੰ
ਉਹ ਯਾਰ ਉਹ ਕਿਉਂ ਕਿਉਂ ਬਣਾਈ ਜਾਂਦਾ ਇਹਦੀ ਵਿਚਾਰੇ ਦੀ
ਲੈ ਵੀ ਸਾਥੀਓ, ਲਾਤੀ ਤੂੰ ਬੱਤੀ, ਸਵੇਰੇ ਸਵੇਰੇ ਤੂੰ ਬੱਤੀ ਕਰਤੀ।
ਕਾਲ
ਦੇਖ ਰਹੇ ਹੋ ਤੂੰ ਬੱਤੀ ਚੱਲ ਰਹੀ ਹੈ। ਲੀਲਾ ਸਿੰਘ ਚਲਬੂਟੀ, ਸਾਡੀ ਭੂਆ ਜੀ ਦਾ ਲੜਕਾ ਲੀਲਾ ਚਲਬੂਟੀ।
ਲਾ ਸੂਟ ਸੂਟਾ ਸੂਟਾ ਮਾਰੋ।
ਹਾਂ, ਉਹ ਲੋਈ ਫੁੱਕੇਗਾ,
ਦੁਬਾਰਾ
ਚਲੋ ਜੀ, ਚੂੜੀ ਦਾ ਉਹ ਦੇਖ,
ਤੂੰ ਆ ਕਿੱਥੇ ਕੱਢੇਗਾ? ਤੂੰ ਆ
ਉਹ ਪੱਠਾ ਲਾਤਾ, ਉਹ ਕਹਿੰਦਾ
ਉਹ ਕਹਿੰਦਾ ਉਹ ਕੀ ਕਹਿੰਦਾ
ਪਖਾ ਦੀ ਚਿਮਣੀ
ਕਹਿੰਦਾ ਲਾਤਾ ਭੈਣ ਚੋਦ ਨੇ ਪੱਠਾ।
ਹਾਂ, ਉਹ ਦੀ ਕੀ ਕੌਣ ਕੀ?
ਲਾ ਹੁਣ ਨਾਲ ਚਲਾ ਦੇ ਅਰਕਾ, ਚੱਲਣ ਦੇ ਹਲੀਆਂ ਦੋਏ।
ਹਾਂ, ਕੀ ਨਾ ਬਸ।
ਨਮਸਕਾਰ ਵੀ ਸਾਥੀ ਪਿਆਰੇ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਟੋਹਾਣਾ ਮੰਡੀ ਦੇ ਵਿੱਚ। ਬਣੇ ਰਹੋ ਵੀਡੀਓ ਤੇ। ਅੱਜ ਦਾ ਬਲੌਗ ਬਹੁਤ ਹੀ ਵਧੀਆ ਸਬਜ਼ੀ ਮੰਡੀ ਤੇ ਬਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਹਰ ਇੱਕ ਪ੍ਰਕਾਰ ਦੀ ਸਬਜ਼ੀ। ਤੁਸੀਂ ਵਿਆਹਾਂ ਸਾਹਾਂ ਦੀ ਸਬਜ਼ੀ ਇੱਥੇ ਲੋਕ ਲੈਣ ਵੀ ਆਉਂਦੇ ਨੇ ਤੇ ਅੱਜ ਆਪਾਂ ਵੀ ਲੈਣ ਵਾਸਤੇ ਪਹੁੰਚੇ ਹਾਂ, ਜਿਸ ਦਾ ਰੇਟ ਤੇ ਖਰੀਦਦਾਰੀ ਕਰਾਂਗੇ ਅੱਜ। ਬਣੇ ਰਹੋ ਵੀਡੀਓ ਤੇ ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਟੋਹਾਣਾ ਮੰਡੀ ਸਬਜ਼ੀ ਮੰਡੀ। ਹਾਰਦਿਕ ਆਪਕਾ ਸਵਾਗਤ ਕਰਤੀ ਹੈ ਜੀ। ਆਜੋ ਵੀ ਸਾਥੀਓ, ਵੀਡੀਓ ਦੇ ਵਿੱਚ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ ਤੇ ਆਪਣੇ ਕਮੈਂਟਾਂ ਰਾਹੀਂ ਆਪਣੀ ਜਾਣਕਾਰੀ ਜ਼ਰੂਰ ਦਿੰਦੇ ਰਹੋ ਜੀ। ਧੰਨਵਾਦ ਸਾਥੀਓ, ਆਜੋ ਵੀ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਪਹੁੰਚ ਗਏ ਸਬਜ਼ੀ ਮੰਡੀ ਟੋਹਾਣਾ, ਆਪਕਾ ਹਾਰਦਿਕ ਸਵਾਗਤ ਕਰਦੀ ਹੈ। ਤੇ ਆਪਾਂ ਟੋਹਾਣਾ ਮੰਡੀ ਦੇ ਵਿੱਚ ਪਹੁੰਚ ਗਏ ਹਾਂ ਤੇ ਹੁਣ ਤੁਹਾਨੂੰ ਸਬਜ਼ੀ ਮੰਡੀ ਦੀ ਦੇ ਵਿੱਚ ਤੁਹਾਨੂੰ ਦੇਵਾਂਗੇ ਜਾਣਕਾਰੀ। ਆਜੋ। ਤੇ ਆਪਣੇ ਨਾਲ ਪਹੁੰਚੇ ਹੋਏ ਨੇ ਭੋਲਾ ਸ਼ਰਮਾ, ਭੋਲਾ ਪੰਡਤ ਜੀ, ਲੀਲਾ ਜੀ, ਹੇਮਰਾਜ ਜੀ, ਸ਼ੰਭੂ ਜੀ। ਤੇ ਆਪਾਂ ਚੱਲਦੇ ਹਾਂ, ਐਂਟਰ ਹੋ ਗਏ ਮੰਡੀ ਦੇ ਵਿੱਚ। ਮੀਂਹ ਦੇ ਕਾਰਨ ਜਿੱਥੇ ਬਹੁਤ ਹੀ ਜ਼ਿਆਦਾ ਉਰੇ ਗੰਦ ਪਾਇਆ ਹੋਇਆ। ਸਾਰਿਆਂ ਨੂੰ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮੰਡੀ ਦੇ ਵਿੱਚ ਐਂਟਰ ਹੁੰਦੇ ਹੀ ਬਹੁਤ ਸਾਰਾ ਗੰਦ ਹੈ, ਤੁਸੀਂ ਦੇਖ ਰਹੇ ਹੋ। ਆਇਓ, ਤੁਸੀਂ ਦੇਖ ਰਹੇ ਹੋ ਪਾਲਕ, ਮੂਲੀਆਂ ਸਭ ਪਏ ਨੇ, ਬਤਾਊਂ, ਕੋਕਲਾ ਮਿਰਚ, ਪੇਠਾ, ਹਰਾ ਮਟਰ, ਮਿਰਚਾਂ, ਗੋਭੀ, ਬੰਦ ਗੋਭੀ, ਪਾਲਕ, ਪੇਠਾ, ਗਾਜਰਾਂ। ਲੈ ਵੀ ਸਾਥੀਓ, ਅੱਜ ਦਾ ਭਾਅ ਸਾਢੇ ਤਿੰਨ ਸੌ ਰੁਪਏ ਆਲੂ, ਸਾਢੇ ਤਿੰਨ ਸੌ ਆਲੂ ਹੈ, ਆਲੂ ਦਾ ਰੇਟ ਸਾਢੇ ਤਿੰਨ ਸੌ। ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਮਟਰ ਹੈ, ਇਹ ਤੀਹ ਰੁਪਏ ਮਟਰ ਦਾ ਰੇਟ ਹੈ, ਤੀਹ ਰੁਪਏ। ਤੁਸੀਂ ਦੇਖ ਰਹੇ ਹੋ ਤੀਹ ਰੁਪਏ ਰੇਟ ਹੈ ਮਟਰ ਦਾ ਜੀ, ਤੀਹ ਰੁਪਏ। ਲੈ ਵੀ ਸਾਥੀਓ, ਕਿੰਨੂ ਦਾ ਰੇਟ ਹੈ ਸੋਲਾਂ ਰੁਪਏ ਕਿਲੋ। ਮੋਟਾ ਕਿੰਨੂ ਹੈ, ਮੋਟਾ ਮੋਟਾ ਕਿੰਨੂ ਸੋਲਾਂ ਰੁਪਏ ਕਿਲੋ। ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਗਾਜਰ ਬਹੁਤ ਟੌਪ ਦੀ ਹੈ, ਡੇਢ ਗਿੱਠੀ ਗਾਜਰ ਹੈ, ਡੇਢ ਗਿੱਠੀ, ਬਹੁਤ ਵਧੀਆ ਪਤਲੀ ਗਾਜਰਾਂ ਪਿਆ। ਗਾਜਰਾਂ ਦੀ ਗਾਜਰਾਂ ਦਾ ਗੰਜਰ ਲੱਗਿਆ ਗਾਜਰ, ਉਹ ਵਧੀਆ ਗਾਜਰ ਹੈ ਜੀ। ਮਟਰ ਪੱਚੀ ਰੁਪਏ ਤੇ ਦੇਸੀ ਚਾਲੀ ਰੁਪਏ।
ਲੈ ਜਾਓ ਸੋਲਾਂ ਰੁਪਏ ਕਿਲੋ ਦਵਿੰਦਰ ਵਾਲੀ। ਆ ਜਾਓ।
ਪੰਦਰਾਂ ਤੇ ਸੋਲਾਂ, ਦਮਿੰਦਰ ਵਾਲੀ ਸੋਲਾਂ।
ਇਹ ਅਠਾਰਾਂ ਮੈਂ ਇੱਕ ਆ ਰਹਾ
ਬੋਲੋ ਵੀ ਗੁਰੂ ਜੀ।
ਰਾਜਰੇ ਭਾਈ, ਇੱਕ ਘੰਟਾ ਬੈਠ ਬੈਠ
ਜੋਕ ਕੇ ਦੇਵੇਂਗਾ?
ਆ ਜੋਕ ਕੇ ਦੇਵਾਂਗੇ ਇੱਕ ਕੁਇੰਟਲ। ਇਹ ਦੱਸੋ ਕਿਹੜੀ ਕਰਨੀ ਹੈ, ਕਿਹੜਾ ਲਾਟ ਕਰਨਾ ਹੈ? ਲਾਟ ਜਿਹੜਾ ਪਸੰਦ ਹੈ ਉਹੀ ਕਰ ਦਿਆਂਗੇ।
ਮਟਰ ਕੀ ਰੇਟ ਲਾ ਦੇਗਾ?
ਮਟਰ ਲੈ ਲਓ ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ।
ਹੈਂ, ਲੰਬੀ ਫਲੀ ਵਾਲਾ?
ਹਾਂ, ਲੰਬੀ ਫਲੀ ਤੀਹ ਰੁਪਏ ਕਿਲੋ।
ਦਸ ਰੁਪਏ ਕਿਲੋ ਗਾਜਰ। ਗੰਢਾ ਪਿਆਜ਼
ਛਿਆਲੀ ਕਿਲੋ ਹੋ ਗਿਆ ਜੀ ਪਿਆਜ਼।
ਸਤਾਰਾਂ ਰੁਪਏ ਕਿਲੋ ਪਿਆਜ਼ ਹੈ ਬਾਈ, ਬਹੁਤ ਵਧੀਆ ਪਿਆਜ਼ ਹੈ। ਸਤਾਰਾਂ ਰੁਪਏ ਕਿਲੋ ਪਿਆਜ਼। ਧਰਤਾ ਲੱਸੂ ਦੇ ਸਿਰ ਤੇ ਗੱਟਾ ਜਾਂਦਾ ਚਿੱਕੜ ਦੇ ਵਿੱਚ ਦੀ। ਪ੍ਰਦੂਸ਼ਣ ਆਉਂਦਾ ਭਰ ਭਰ ਕੇ ਗੱਡੀਆਂ ਬਾਈ, ਮੰਡੀ ਦੇ ਵਿੱਚ ਆ ਗਈਆਂ ਗੱਡੀਆਂ ਭਰ ਭਰ। ਦੇਖ ਰਹੇ ਹੋ ਤੁਸੀਂ ਸਬਜ਼ੀ ਮੰਡੀ ਟੋਹਾਣਾ।
ਲਓ ਜੀ, ਚੁਤਾਲੀ ਕਿਲੋ ਤਿੰਨ ਸੌ ਗ੍ਰਾਮ।
ਲਾਲ ਟਮਾਟਰ ਛੱਬੀ ਰੁਪਏ ਕਿਲੋ।
ਫੋਟੋ ਵਜਨ ਦੇਖੋ ਤੁਸੀਂ।
ਘਰ ਦਾ ਟਮਾਟਰ ਹੈ ਬਾਈ ਇਹ,
ਬੱਤੀ ਤਿੰਨ ਸੌ
ਛੱਬੀ ਰੁਪਏ ਕਿਲੋ
ਬਾਬਾ। ਹੋਰ
ਲਾਲ ਟਮਾਟਰ।
ਅੜਤਾਲੀ ਕਿਲੋ, ਸੋਲਾਂ ਤੀਹ ਅੜਤਾਲੀ।
तीन सौ तीस की बार खाऊंगा जी।
ਦੇਖ ਲੈ ਇਹਦਾ ਦਾਣਾ।
हजार रुपये दे दियो, चलो जी। तीन सौ बत्तीस तैतीस ਪੈ ਗਿਆ, ਤਿੰਨ ਗੱਟੇ ਦੇ ਦੇ ਭਾਈ।
ਤੇ ਵੀ ਤਿੰਨ ਗੱਟੇ ਲੈ ਵੀ ਆਜੋ।
ਇਹ ਲਾੜ ਦੇ ਪੱਕੇ ਵਾਲਾ ਯਾਰ।
ਮੜਾ ਮੋਟਾ ਨਹੀਂ
ਮੋਟਾ ਇਹ ਫਿਰ ਫੁੱਲ ਮੋਟਾ ਦੇਖੋ, ਇਹ ਨਿਕਲੂਗਾ ਜੀ। ਆਪਾਂ ਕਹਿ ਕੇ ਦਿੰਦੇ ਆ ਇਹਦੇ ਨਾਲ ਦਾ ਇਹ ਪਿੱਛੇ ਨਿਕਲੂਗਾ।
ਨਹੀਂ, ਹਾਂ ਇਹਦੇ ਨਾਲ ਲਾਟ ਦੇ ਦੇ।
ਜਮਾ ਫੁੱਲ ਇੱਕ ਇੱਕ ਦਾਣਾ ਫੁੱਲ ਮੋਟਾ ਲੈਣਾ, ਇਹ ਨਿਕਲੂਗਾ ਜੀ ਜਮਾ ਹੀ ਐਨ।
ਆ ਲੈ। ਤਿੰਨ ਸੌ ਤੀਹ ਰੁਪਏ ਕਿਲੋ ਆਲੂ ਹੈ ਬਈ ਇਹ, ਤੀਹ ਰੁਪਏ ਕਿਲੋ,
ਹਾਂਜੀ ਜਨਾਬ ਜੀ।
ਤਿੰਨ ਸੌ ਤੀਹ ਦਾ ਗੱਟਾ।
ਪੰਦਰਾਂ ਰੁਪਏ ਕਿਲੋ ਹੈ। ਤੁਸੀਂ ਦੇਖੋ ਰੇਟ ਤੁਹਾਨੂੰ ਦੱਸੀ ਜਾਂਦਾ ਮੈਂ। ਆਰਤੀ ਕੋਲ ਜਾਓਗੇ ਸਤਾਰਾਂ ਰੁਪਏ ਕਿਲੋ ਪਊਗੀ ਬੰਦ ਗੋਭੀ, ਆਪਣੇ ਕੋਲ ਪੰਦਰਾਂ ਰੁਪਏ ਕਿਲੋ ਸਿੱਧਾ ਡਾਇਰੈਕਟ ਆਂਦੀ ਹੈ ਆਪਣੀ। ਤੁਹਾਨੂੰ ਇੱਕ ਦੱਸ ਦਵਾਂ ਹੋਰ ਗੱਲ ਵੀ। ਲਓ ਵੀ ਉਹ ਕਿੰਨੇ ਲੰਮੇ ਹੋਣੇ ਸੌਦੇ ਹੋਣਗੇ, ਕੋਈ ਇਹਦੇ ਵੀ ਅਫੀਮ ਥੋੜੀ ਹੈ। ਬਣੇਗੇ ਦੋ ਦੋ ਰੁਪਏ ਕਿਲੋ ਬਾਊ ਜੀ, ਅਫੀਮ ਵਾਲੇ ਸੌਦੇ ਨਹੀਂ ਹੈਗੀ। ਵਹਿਮ ਨਾ ਕਰੋ ਜ਼ਿਆਦਾ। ਵਹਿਮ ਦਾ ਇੱਥੇ ਫੋਨ ਤੇ ਮਾਲ ਮੰਗਾਉਂਦੇ ਆ, ਫੋਨ ਤੇ ਦੇਖਦੇ ਨੇ ਵੀ ਕੀ ਹੈ, ਆ ਜਾਂਦਾ ਹੈ। ਔਰ ਵਿਸ਼ਵਾਸ ਦੀ ਗੱਲਾਂ ਹੁੰਦੀਆਂ ਸਾਰੀਆਂ, ਹੋਰ ਕੀ ਹੈ।
ਨੱਬੇ ਰੁਪਏ।
ਖਾਸੀ ਲੈਣੀ ਹੈ।
ਕਿਤਨੀ ਲੈਣੀ ਹੈ? ਲੈਣੀ ਤਾਂ ਪੰਜਾਹ ਕਿਲੋ ਹੈ ਯਾ।
इस टाइम चाहिए मिलता था।
ਹੈ
आज मिल जाएगी, पंजाब मिल जाएगी, साठ के पौन मिल जाएगी।
ਇਹਦੇ ਨਾਲ ਦੀ ਮਿਲੂਗੀ?
ਇਹਦੇ ਨਾਲ ਦੀ ਕਿਵੇਂ ਮਿਲੇਗੀ? ਉਹ ਤੋੜ ਕੇ ਤਾਜ਼ੀ ਆਊਗੀ, ਇਹ ਟੁੱਟ ਰਹੀ ਹੈ।
ਹੈਂ, ਹੁਣੇ ਮਿਲ ਜੂ?
ਪੁੱਛੂ ਇੱਕ ਮਿੰਟ।
ਯਾਰ ਅਸੀਂ ਹੋਰ ਕੀ ਕੀ ਕਹਿੰਦਾ?
ਕਹਿੰਦਾ ਪੁੱਛਦਾ।
ਰੁਪਏ ਲਾਵਾਂਗੇ ਤੁਹਾਨੂੰ ਸੱਤਰ ਰੁਪਏ ਕਿਲੋ।
भाई सारा
ਉਹ ਜੀ ਪੰਜ ਰੁਪਏ ਕਮ ਦੇ ਦਿਓ ਬਾਬੂ ਜੀ, ਔਰ ਆ ਜਾਓ।
भाई हो सात किलो पालक। और बताओ जी।
ਆਧਾ ਕੈ ਰੁਪਏ ਕਿਲੋ ਹੈ?
आधा एक सौ तीस रुपए किलो।
ਵੀਹ ਤਾਂ ਭਾਵੇਂ ਮੰਡੀ ਚ ਮਿਲਦਾ ਸਾਡੀ ਚ ਠੇਕੇ।
तीह वाला नहीं है वो। मूली बता दी थी उन्हें बारह रुपए किलो।
ਦੇਖ ਕੇ ਲਾ ਲੈ ਯਾਰ,
और देख के नहीं, आड़त ही रेट दसते पे ਤੁਹਾਨੂੰ ਕਿਹੜਾ ਨੈਟ ਹੈ।
ਕੱਟ ਕੇ ਇੱਕ ਨੈਟ ਹੈ
ਸੰਜੂ ਬਾਰਾਂ ਨੈਟ ਹੋਣੀ ਮੂਲੀ ਬਦਾਮੀ ਹੈ। ਨੈਟ ਹੈ, ਨੈਟ ਹੈ। ਪੁਦੀਨਾ
ਕਿਲੋ।
ਲੈ ਸੱਤ ਕਿਲੋ ਇਤਨੇ ਨਹੀਂ ਹੋਏ। ਹੋਰ ਪਾ,
ਖੇਤ ਲਾਇਆ ਹੁੰਦਾ ਅੱਗੇ ਵਾਧੂ ਰਹਿੰਦਾ ਸੀ।
ਪੁਦੀਨਾ।
ਹੋਰ
ਇੰਨਾ ਲਾਉਂਦਾ ਨੀ ਤੂੰ।
ਲਾਇਆ ਸੀ ਪੱਟ ਦਾ।
ਪੱਟ ਲਿਆਵਾਂਗੇ ਤੜਕੀ।
ਹਾਂ।
ਪੱਟ ਦਾ।
ਕਿਲੋ ਹੋ ਗਿਆ ਸੱਤ।
ਸੱਤ ਹੋ ਗਿਆ ਜੀ।
ਕੈ ਰੁਪਏ ਦੀ?
ਸੱਤਰ ਰੁਪਏ ਹੈ, ਸੱਤਰ ਰੁਪਏ ਓਨਲੀ।
ਦੇ ਦੇ ਬਈ।
ਦਸ ਰੁਪਏ ਕਿਲੋ ਗਏ।
ਆਹ ਨਹੀਂ ਰਹਿੰਦੀ ਫਿਰ ਹੁੰਦੀ।
ਖੀਰਾ ਪੋਲੀ ਆਓ ਚਾਲੀ ਰੁਪਏ ਹੈ।
ਓਏ ਆਹਾ ਇਹ ਕੀ ਕਰਦਾ ਤੇਰਾ ਪੁਦੀਨਾ?
ਲੈ ਲਓ, ਮੈਂ ਕਹਿੰਦਾ ਨੱਕ ਹੈ ਜੀ।
ਠੀਕ ਹੈ, ਲਸਣ ਲੈਣਾ ਹੈ, ਠੀਕ ਹੈ, ਚੁਕੰਦਰ ਤੇ ਨਿੰਬੂ ਪੰਜ ਕਿਲੋ, ਠੀਕ ਹੈ, ਭਿੰਡੀ ਪੰਤਾਲੀ ਦਾ ਕਿਤੋਂ ਲੈ ਲੈ ਯਾਰ, ਪਰ ਬਰੇਟਾ ਮੰਡੀ ਤੋਂ ਮਿਲਦੀ ਹੈ ਪੰਤਾਲੀ ਦਾ।
हम्म हम्म। अस्सी रुपए किलो बरेटा मंडी मिर्च।
ਨਹੀਂ ਨਹੀਂ, ਮੈਂ ਰੋਜ਼ ਲਿਆਉਣਾ, ਰੋਜ਼ ਲਿਆਉਣਾ, ਕੰਮ ਚੱਲ ਰਿਹਾ ਹੈ।
हाँ मैं बताने लगा, मैं बताने लग रहा भाई जी। हाँ, अस्सी रुपए किलो कम से कम।
ਚੱਲ ਮਿਰਚ ਤਾਂ ਰਹਿਣ ਦੇ ਯਾਰ, ਖੁੰਬਾਂ ਦੱਸ ਦੇ।
कुंभ एक सौ बीस लग जाएगी।
ਹੈਂ,
एक सौ बीस।
ਲਸਣ?
लहसुन चार सौ रुपये मोटा।
ਭਿੰਡੀ?
भिंडी सौ रुपये।
ਨੈਟ ਦੱਸਦਾ ਸਾਰਾ।
नेट बताने लग रहा हूँ।
ਸ਼ਿਮਲਾ ਮਿਰਚ?
शिमला मिर्च अस्सी रुपये किलो।
ਸੱਤਰ ਬੋਲੀ ਜਾਂਦੇ ਨੇ ਵਿੱਚ ਯਾਰ। ਸ਼ਿਮਲਾ ਹਰੀ ਮਿਰਚ ਸਾਨੂੰ ਪੱਚੀ ਰੁਪਏ।
और और काट दें गड़ियाँ का सर, कुंभिया में काट देंगे तरी।
ਖੁੰਬਾਂ, ਖੁੰਬਾਂ ਦੱਸ।
हाँ, एक सौ बीस बताइए मैंने कुंभ।
ਹਾਂ, ਉਹ ਨੱਬੇ ਲਾਉਂਦੇ ਨੇ ਫਲੈਕਸ।
उनते ना ना जी ना।
ਨਹੀਂ ਦਿੰਦੇ ਨੇ। ਹਰੀ ਦੇ ਦੇ ਆਪਾਂ। ਦੇਖਿਆ, ਦੇਖ ਲੈ, ਠੀਕ ਹੈ। ਹੋਰ ਅਮਨ
ਕੀ ਰੇਟ ਹੈ? ਪੱਚੀ ਪੱਚੀ ਰੁਪਏ ਕਿਲੋ। ਬਸ ਠੀਕ ਹੈ ਯਾਰ, ਇਹ ਲੈ ਲਓ ਲਿਫਾਫਾ। ਬਸ ਠੀਕ ਹੈ, ਓਕੇ। ਤਿੰਨ ਸੌ ਰੁਪਏ ਕਿਲੋ ਲਸਣ ਆ ਬਈ। ਲਸਣ ਦਾ ਰੇਟ ਤਿੰਨ ਸੌ ਰੁਪਏ ਕਿਲੋ। ਅੱਜ ਦਾ ਰੇਟ ਤਿੰਨ ਸੌ ਰੁਪਏ ਕਿਲੋ ਲਸਣ ਦਾ। ਵਧੀਆ ਮੋਟਾ ਮੋਟਾ ਲਸਣ ਹੈ, ਤਿੰਨ ਸੌ ਰੁਪਏ ਕਿਲੋ। ਪੇਠਾ ਪੱਚੀ ਰੁਪਏ ਕਿਲੋ, ਪੱਚੀ ਰੁਪਏ ਕਿਲੋ ਪੇਠਾ ਬਾਈ।
ਦਸ ਕਿਲੋ
ਲੌਕੀ ਲੈਣੀ ਹੈ?
ਅਰਬੀ ਲੋਕਾਂ ਦਾ ਖਾ ਜਵਾੜੇ ਬਣ ਰਹੇ ਨੇ ਸਾਡੇ।
ਅਰਬੀ ਅਰਬੀ ਪਈ ਹੈ, ਡੇਢ ਸੌ ਰੁਪਏ ਜੀ,
ਅਰਬੀ ਅਰਬੀ ਗੇਟ ਹੈ। ਡੇਢ ਸੌ ਵੀ ਕਿਲੋ।
ਡੇਢ ਸੌ ਰੁਪਏ ਕਿਲੋ
ਜਿੰਮੀ ਗੰਦਾ ਕੀ ਰੇਟ ਹੈ?
ਤੇ ਸੌ ਰੁਪਏ,
ਜਿੰਮੀ ਗੰਦ ਸੌ ਰੁਪਏ ਕਿਲੋ।
ਭਿੰਡੀ
ਅੱਸੀ ਰੁਪਏ।
ਸਾਰਾ ਸੌਦਾ ਲੈ ਲਾਂਗੇ ਯਾਰ। ਯਾਰ ਦੇਖ ਕੇ ਲਾ ਲਾ ਯਾਰ, ਐਂ ਕਿਉਂ ਕਰਦਾ ਹੋਣਾ।
ਸਰਦਾਰ ਜੀ ਫਾਲਤੂ ਹੈ, ਫਾਲਤੂ ਨਹੀਂ ਦੱਸਦਾ ਰੇਟ ਮੈਂ। ਸਰਦਾਰ ਜੀ ਜਿੰਨੇ ਸੌ ਦਾ ਕੰਮ ਸਾਨੂੰ ਕੀ ਲੋੜ ਆ? ਤੁਸੀਂ ਸ਼ਿਮਲਾ ਪੁੱਛ ਲੈਣਾ ਮੰਡੀ ਸੱਤਰ ਤੋਂ ਕੋਈ ਘੱਟ ਦੇ ਦੇ। ਇਹਦੇ ਕੋਲ ਕੀ ਸ਼ਿਮਲਾ ਕਿਉਂ ਜੀ ਪਾਈ ਇਹਦੇ ਕੋਲ ਪਹਿਲੇ ਇੱਕ ਨੰਬਰ ਪਾਈ ਹੈ।
ਦਸ ਕਿਲੋ ਹੈ। ਮੈਂ ਸਾਰੀ ਇੱਥੇ ਪਾ ਲੂੰਗਾ ਤੇ ਪੰਜ ਦਾ ਦੇ ਮੜਾ ਕਟਵਾਇਤ ਕਰ ਲੈ ਚੋਂ ਕਰ ਲੈ ਯਾਰ।
ਦੋ ਰੁਪਏ ਘੱਟ ਕਰ ਦਾਂਗੇ ਭਿੰਡੀ, ਦੋ ਰੁਪਏ ਕਿਲੋ ਘੱਟ ਕਰ ਦਾਂਗੇ।
ਪਾ ਸੱਤਰ ਲਾ ਦੇ, ਸੱਤਰ ਚੱਲ ਪਝੱਤਰ ਲਾ ਦੇ, ਪਾ ਦੇ ਯਾਰ।
ਸੱਤ ਮੈਨੂੰ ਨਹੀਂ ਪੈਂਦੀ ਸੱਤਰ ਬਸ। ਕਿੰਨੀ ਵਾਰੀ ਹੈ?
ਭਿੰਡੀ ਪਾ ਦੇ ਤੂੰ ਆਪਣੀ ਸੱਤ ਕਿਲੋ ਪਾ ਦੇ।
ਸੱਤ ਕਿਲੋ ਭਿੰਡੀ ਪਾ ਦੇ। ਹਰੀ ਮਿਰਚ ਲੈਣੀ ਹੈ?
ਹਰੀ ਮਿਰਚ ਤਾਂ ਲੈ ਲਈ ਯਾਰ। ਬੈਂਗਣੀ ਤੇ ਬੈਂਗਣ ਹੈ ਇਹਨਾਂ ਤਾਂ।
ਚੁਕੰਦਰ ਵੀ ਹੈ ਤੁਹਾਡਾ?
ਹਾਂ, ਚੁਕੰਦਰ ਕਾ ਰੁਪਈਆ ਹੈ?
ਤੀਹ ਤੀਹ ਰੁਪਏ ਕਿਲੋ, ਤੀਹ ਰੁਪਏ,
ਹੈਂ, ਦੋ ਕਿਲੋ ਪਾ ਦੇ। ਆ ਲੋ ਕੀ ਕੀ ਬੇਟਾ
ਤੀਹ ਰੁਪਏ।
ਹੈ ਜੀ? ਸ਼ੰਭੂ ਸ਼ੰਭੂ ਮੰਡੇਰ ਨਾ ਚੀਜ਼ ਕਿੰਨਾ ਕੀ ਦੋ ਕਿਲੋ ਲੈ ਪਾਣਾ ਫਿਰ ਆ ਦੋ ਕਿਲੋ ਚੁਕੰਦਰ ਭੱਜ ਗਏ ਇੱਥੋਂ। ਔਰ ਵੀ ਚਲੋ ਪੇਠਾ ਦੇਖ ਵਧੀਆ ਜਿਹਾ ਕੱਢ ਜੱਟਾ ਆ ਦੋ ਕਿਲੋ ਖਾਸਾ ਪਾ ਲੂੰਗਾ। ਲੈ ਇੱਕ ਇੱਕ ਕੰਮ ਕਰ ਦੇ ਯਾਰ। ਉਹ ਫਿਰ ਲਾਉਂਗਾ ਦਾ ਰੇਟ ਦੱਸ ਜਮੀ ਖਿੱਚ ਕੇ।
ਨੱਬੇ ਰੁਪਏ ਲੱਗ ਜਾਓ, ਨੱਬੇ ਰੁਪਏ। ਹਾਂ, ਸੌ ਕਹਿੰਦਾ ਫਿਰ ਠੀਕ ਸੀ, ਮੈਂ ਨੱਬੇ ਹੀ ਕਹਿ ਰਿਹਾ। ਚੱਲ ਕੋਈ ਗੱਲ ਨਹੀਂ।
ਉਹ ਸਾਡੇ ਬਰੇਟੇ ਮਿਲਦਾ।
ਬਰੇਟੇ ਲਾਓ ਫਿਰ ਜਾ ਕੇ। ਕੀ ਲੋੜ ਹੈ ਬਰੇਟੇ ਨੂੰ?
ਆਏ ਕਿਉਂ ਕਰਦਾ ਯਾਰ? ਹਾਂ, ਆ ਦੋਏ ਫੜਾ ਦੇ। ਹਾਂ, ਦੋਏ ਤੋਲ ਦੇ।
ਕਿੰਨੇ ਕਾ ਕਿਲੋ ਹੈ?
ਭੁੱਖ ਹੀ ਵਧੀਆ ਦੇ ਦੇ।
ਦਸ ਕਿਲੋ ਲਿਖਿਆ, ਦੋ ਬੋਤਲਾਂ ਨੇ। ਦੇਖੀ ਕਿੰਨਾ ਹੈ, ਦੇਖੀ ਜੋਖੀ।
ਪੈਂਤੀ ਰੁਪਏ ਕਿਲੋ ਹੈ ਹਰਾ ਗੰਡਾ, ਪੈਂਤੀ ਰੁਪਏ ਕਿਲੋ।
ਹਾਂ ਹਾਂ,
ਉਹ ਅੱਖ ਮੈਂ ਕੁਛ ਹੋਰ ਬੋਲ ਦੂੰਗਾ ਫਿਰ ਗਾਲਾਂ ਦੇ ਦੂੰਗਾ।
ਹਰਾ ਭੂਖ ਵਾਲਾ ਗੰਡਾ ਪੈਂਤੀ ਰੁਪਏ ਕਿਲੋ।
ਉਹ ਬਾਹ ਲੀਲਾ ਜਲਬੂਟੀ ਦਾੜਾ ਸਾਹਿਬ ਦਿਖਾਇਆ।
ਤੂੰ ਤਾਂ ਬੋਲੇਗੀ, ਹੁਣ ਨਹੀਂ ਬੋਲੇਗਾ, ਬਿੰਦੂ ਨੂੰ ਬੋਲੇਗਾ, ਤੂੰ ਤਾਂ
ਗਾਇਆ ਕਰੇਗਾ।
ਦਸ
ਬੋਲੇਗੀ ਬਈ। ਪੰਦਰਾਂ ਕਿਲੋ ਕਰਨਾ ਹੈ, ਦਸ ਫਿਰ ਠੀਕ ਹੈ।
ਦਸ
ਪਾ ਦੇ ਪੰਜ ਕਿਲੋ, ਪੰਜਾਹ ਰੁਪਏ ਕਿਲੋ, ਹੁਣ ਨੱਬੇ ਰੁਪਏ।
ਪੰਜਾਹ ਪੰਜਾਹ ਕਿਹਾ। ਠੀਕ ਲੈ, ਦੇਖ ਲਾ।
ਲੈ ਨੱਬੇ ਬੋਲੀ ਜਾਂਦੇ ਆ, ਪੰਜਾਹ ਬੋਲੀ ਜਾਂਦੇ ਆ।
ਕਲਾ ਕਲਾ
ਲੈ ਹੈ ਕੋਈ ਮੰਡੀ ਦਾ ਅਸੂਲ, ਇੱਕੋ ਰੇਟ ਨਹੀਂ ਹੈਗੇ ਕੋਈ।
कल मेरे को लेगा तरपत को लेगा, लेकिन पैंतालीस में तरपत को लेगा।
ਪੁਦੀਨਾ ਉਹ ਅੱਸੀ ਰੁਪਏ ਦੇਈ ਜਾਂਦੇ ਨੇ ਯਾਰ।
ਦੇਖ ਲੈ ਯਾਰ, ਉਹ ਛੇ ਤੇ ਸੌ
ਉਹ ਕਰਦੇ ਆਏ ਕਿਉਂ ਕਰਦਾ ਯਾਰ, ਪਰਾਂ ਨਮੇੜ ਕੰਮ।
ਕਿਲੋ ਹੀ ਪਾਉਣਾ ਯਾਰ। ਦੇਖ ਕੇ ਪਾ ਦੇ, ਕਿਲੋ ਪਾ ਦੇ, ਪਾ ਦੇ ਅੱਸੀ ਪਾ ਦੇ ਯਾਰ ਕਿਲੋ।
ਪਾ ਦੇ ਕਿਲੋ, ਪਾ ਦੇ ਪਾ ਦੇ, ਅੱਸੀ ਰੁਪਏ ਦੇ ਦਾਂਗੇ ਯਾਰ।
ਉਹ ਨੱਬੇ ਪਾ ਦੇ ਯਾਰ।
ਚੱਲ ਨੱਬੇ ਦੇ ਦਾਂਗੇ, ਨੱਬੇ ਦੇ ਦਾਂਗੇ, ਪਾ ਦੇ।
ਹੈਲੋ, ਨੱਬੇ ਪਾ ਦੇ ਸਿਰੇ ਕਾ ਜਾਂਦਾ ਹੁਣ। ਕਿਲੋ ਪਾ ਦੇ ਤਾਜ਼ਾ ਥੱਲੋਂ ਹੀ।
ਹੋਰ ਪੁਦੀਨਾ
ਕਾਲਾ ਲੱਗਣ ਲੱਗ ਗਿਆ ਉਹ ਡੰਡਾ ਭੈਣ ਚੋਦ। ਉਹ ਬਈ ਆ ਥੱਲੋਂ ਹੀ ਪਾ ਦੇ ਯਾਰ, ਤਾਜ਼ਾ ਜਿਹਾ, ਸੁੱਕਾ ਜਿਹਾ ਨਾ ਪਾਈ। ਉਹ ਨਿੰਬੂ ਪੂਰਾ ਹੋ ਗਿਆ? ਹਾਂ, ਪੰਜ ਕਿਲੋ ਮੋਟਾ ਹੈ ਇੱਥੋਂ ਜੇ
ਚੱਕ ਲੈ ਸਮਨਾ ਨਿੰਬੂ।
ਵਧੀਆ ਪਾ ਦੇ ਯਾਰ ਉੱਥੇ ਕਿਤੇ ਉਹੀ ਗੱਲ।
क्या कह रहे भाई?
ਆਹਾ
एक, एक मिनट मिर्ची और बोल भाई।
ਇੱਕ ਅੰਗੂਰ ਤੇ ਚਿੱਟਾ ਚਿੱਟਾ ਅੰਗੂਰ।
ना, एक चिट्टा अंगूर काट के बता दो अंकुश मार का। शिब्बू की निकालियो। एक बेर तोल दे, पांच आर के पांच ए वन। हाँ जी आप बोलो जी। अब
ਇੱਕ ਅੰਗੂਰ ਲਿਖਾ ਕੋ
अंदर ये चार सौ चार सौ रुपए की दी है जी।
ਚਾਰ ਸੌ ਦਾ ਰੇਟ
हाँ जी पांच किलो होंगी जी, पांच किलो
ਚਾਰ ਰੁਪਏ ਕਿਲੋ ਪੈ ਗਿਆ
ਜਾਮਣੀ ਅੰਗੂਰ ਹੈ।
अस्सी रुपए किलो।
ਅੱਸੀ ਰੁਪਏ।
काला अंगूर
ਆ ਵਾਲਾ
वो है तीन सौ पच्चीस पच्चीस की जी, ये है तीन सौ तीन सौ की, ये है दो सौ अस्सी अस्सी पच्चीस की। ਬਾਹਠ ਪੈਂਹਠ ਰੁਪਏ ਪੈ ਗਿਆ ਜੀ, ਇਹ ਪੈ ਗਿਆ ਛਪੰਜਾ ਰੁਪਏ, ਇਹ ਪੈ ਗਿਆ ਸੱਠ ਰੁਪਏ। ਉਹਦਾ ਕੋਈ ਫਾਇਦਾ ਨਹੀਂ ਵਿਆਹ ਵਾਸਤੇ, ਵਧੀਆ ਚੀਜ਼ ਲੈ ਜਾਓ ਜੀ ਤੁਸੀਂ, ਮਿੱਠੀ ਲੈ ਜਾਓ ਕੇ ਦੋ ਚਾਰ ਪੰਜ ਰੁਪਏ। ਕਿੰਨਾ ਕਿੰਨਾ ਹੈਗਾ?
ਜਾਮਣੀਆਂ ਦਾ ਦਸ ਹੈ, ਕਾਲਾ ਤੇ ਸਫੈਦ ਦਾ ਪੱਚੀ ਹੈ।
ਦਸ ਰੇਟ ਕੱਲਾ ਆਵੇ ਜੀ। ਪੱਚੀ ਕਿਲੋ ਹੈ।
ਪੰਜਾਬੀ ਲਿਖਿਆ ਹੋਇਆ
ਪੰਜਾਬੀ ਕੋਈ ਗੱਲ ਨਹੀਂ, ਪੰਜਾਬੀ ਪੜ੍ਹ ਲੂੰਗਾ ਮੈਂ।
ਆ ਦੇਖ, ਪੱਚੀ ਕਿਲੋ ਅੰਗੂਰ ਕਾਲਾ ਤੇ ਸਫੈਦ, ਦਸ ਕਿਲੋ ਮੋਟਾ ਜਾਮਣੀ।
ਠੀਕ ਹੈ, ਦਸ ਕਿਲੋ ਦੂਸਰਾ ਇੰਪੋਰਟੈਂਟ ਹੋਊਗਾ ਇੱਕ ਡੱਬਾ।
ਜਾਮਨੀ ਨਹੀਂ, ਉਹ ਲਾਲ ਜਿਹਾ ਹੁੰਦਾ। ਇਹ ਪੱਚੀ ਕਿਲੋ ਕਿੰਨਾ ਕਿੰਨਾ ਪਾਣਾ ਬੋਲੋ?
ਰੇਟ ਦਾ ਸਾਨੂੰ ਤਾਂ ਰੁਪਏ ਕਿਲੋ ਪੈ ਗਿਆ, ਤਾਂ ਪੈਂਹਠ ਰੁਪਏ ਕਿਲੋ ਪੈ ਗਿਆ।
ਇਹ ਅੱਸੀ ਰੁਪਏ ਕਿਲੋ ਪੈ ਗਿਆ ਜੀ, ਉਹ ਪੈਂਹਠ ਪੈ ਗਿਆ ਜੀ।
ਉਹ ਪੈਂਹਠ ਆ। ਸੇਬ?
ਸੇਬ ਇਹ ਬਾਈ ਸੌ ਰੁਪਏ ਦਾ ਡੱਬਾ ਹੈ ਜੀ, ਇੱਕ ਸੌ ਦਸ ਰੁਪਏ ਕਿਲੋ ਪਊਗਾ।
ਇੱਕ ਸੌ ਦਸ ਰੁਪਏ ਕਿਲੋ।
ਹਾਂਜੀ, ਵਧੀਆ। ਲੈ ਕੋਈ ਨਹੀਂ, ਮਾਰਿਓ ਟਰਾਈ ਮਾਰਿਓ ਕੋਈ।
ਅੱਜ ਨਹੀਂ ਉੱਤੋਂ ਵਧਾਤੇ। ਕੀ ਹੋ ਗਿਆ? ਆਪਣਾ ਅਨਾਰ ਅਨਾਰੇ ਪੇ ਪਝੱਤਰ ਤੇ ਆਪਣਾ ਸੇਬ ਕਿਆ ਹੈ? ਸੇਬ ਨਹੀਂ ਹੈਗਾ।
ਲੈ ਵੀ ਸਾਥੀਓ, ਆਪਾਂ ਸਬਜ਼ੀ ਮੰਡੀ ਦੇ ਵਿੱਚ ਲੈ ਰਹੇ ਹਾਂ ਸਬਜ਼ੀ, ਪਰ ਇਹਦੇ ਤਿੰਨ ਚਾਰ ਜਣਿਆਂ ਦਾ ਸਬਜ਼ੀ ਮੰਡੀ 'ਚ ਆਉਣ ਦਾ ਫਾਇਦਾ, ਇਕੱਲੇ ਇਕੱਲੇ ਦਾ ਸਬਜ਼ੀ ਮੰਡੀ 'ਚ ਕੋਈ ਫਾਇਦਾ ਨਹੀਂ। ਜੇ ਤੁਸੀਂ ਤਿੰਨ ਚਾਰ ਜਾਣੇ ਆਉਂਦੇ ਹੋ ਤਾਂ ਵੱਖ-ਵੱਖ ਦੁਕਾਨਾਂ 'ਤੇ ਤੁਸੀਂ ਦੀ ਟਰਾਈ ਮਾਰੋਗੇ, ਵੱਖ-ਵੱਖ ਦੁਕਾਨਾਂ 'ਤੇ ਚੱਲ ਕੇ ਰੇਟ ਪੁੱਛੋਗੇ ਤਾਂ ਤਾਂ ਤੁਹਾਨੂੰ ਉਰੇ ਚੀਜ਼ ਸਸਤੀ ਮਿਲ ਜੂਗੀ। ਨਹੀਂ ਮੰਡੀ ਦੇ ਵਿੱਚ ਸਸਤੀ ਚੀਜ਼ ਮਿਲਣ ਦਾ ਕੋਈ ਵੀ ਸਿਸਟਮ ਨਹੀਂ ਹੈਗਾ। ਲੱਗਦੀ ਰੇਟ ਲਾਉਂਦੇ ਨੇ, ਛੱਲ ਲਾਉਂਦੇ ਨੇ ਬਾਈ ਆਮ ਬੰਦੇ ਦੀ। ਇਸ ਕਰਕੇ ਜਦੋਂ ਤੁਸੀਂ ਸਬਜ਼ੀ ਲੈਣੀ ਹੈ ਤਾਂ ਵੱਖ-ਵੱਖ ਦੁਕਾਨਾਂ 'ਤੇ ਵੱਖ-ਵੱਖ ਚੀਜ਼ਾਂ ਦਾ, ਵੱਖ-ਵੱਖ ਸਮਾਨ ਦਾ ਰੇਟ ਪੁੱਛਦੇ ਰਹੋ, ਤਾਂ ਹੀ ਤੁਹਾਨੂੰ ਪੂਰੇ ਰੇਟ ਨਾਲ ਚੀਜ਼ ਮਿਲੂਗੀ। ਤੇ ਆਪਾਂ ਪਵਾਉਂਦੇ ਹਾਂ ਅੰਗੂਰ, ਜੋ ਕਿ ਇੱਕ ਅੱਸੀ ਰੁਪਏ ਕਿਲੋ ਬੋਲਦਾ, ਇੱਕ ਸੱਤਰ ਰੁਪਏ ਕਿਲੋ ਬੋਲਦਾ ਤੇ ਇੱਕ ਚੁਰੰਜਾ ਰੁਪਏ ਕਿਲੋ ਬੋਲਦਾ। ਲੈ ਲਾ ਲਓ ਕਿੰਨਾ ਕੁ ਰੇਟ ਕਰਾਉਂਗੇ ਤੇ ਕਿੰਨਾ ਕੁ ਮਾਲ ਲਓਗੇ। ਬਹੁਤ ਵਧੀਆ ਮਾਲ ਆ, ਅੰਗੂਰ ਵਧੀਆ ਮਿੱਠਾ, ਖੱਟਾ ਮਿੱਠਾ ਅੰਗੂਰ, ਲੀਲਾ ਚਲਬੂਟੀ ਵਾਲਾ, ਲੀਲਾ ਭੌਂਕਾ,
ਹੋ ਗਿਆ
ਲੀਲਾ ਭੋਲਾ
ਕਿੰਨਾ ਹੋ ਗਿਆ?
ਭੋਲੇ ਦੀ ਗਣੀ ਆ ਤਾਂ ਬਾਬਾ ਭੋਲਾ ਭੋਲੇ ਅੰਗੂਰ ਲੈਣੇ, ਅੰਗੂਰ
ਤੇ ਐਮਸੀ ਸਾਹਿਬ ਨਹੀਂ ਹੈਗਾ।
ਬਾਬੇ ਭੋਲੇ ਦੀ ਕੁੜੀ ਆ ਮੈਂ ਤਾਂ, ਭੋਲੇ ਬਾਬੇ ਦੀ
ਓ ਐਮਸੀ, ਓ ਐਮਸੀ ਸਾਹਿਬ।
ਅੰਗੂਰ।
ਉਹ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਲਾ ਦੂਆ ਰੇਟ ਕਹਿ ਤਾਂ ਜਦ ਯਾਰ।
ਕੀ ਰੇਟ ਲਾ ਦੇਗਾ? ਤਾਂ ਵੀ
ਕਹਿ ਕੁਇੰਟਲ ਹੈ ਮੈਨੂੰ ਕੁਇੰਟਲ ਦੱਸੋ ਪਹਿਲਾਂ।
ਤਿੰਨ
ਤਿੰਨ ਕੁਇੰਟਲ ਹੈ। ਕਹਿ ਰੇਟ ਹੋ ਗਈ ਸੋਲਾਂ ਲੈ, ਕਿੰਨੇ ਕੁਇੰਟਲ ਪਿਆ ਵਾ ਸਾਰਾ ਹੀ? ਕਿੰਨੇ ਕੁਇੰਟਲ ਬਣੂਗਾ ਤੁਹਾਡਾ ਕੰਮ?
ਦਸ ਦਸ ਫਿਰ।
ਦੇ ਦੀ ਜੋ ਮਰਜ਼ੀ ਦੇ ਦੋ, ਤੁਹਾਨੂੰ ਚੀਜ਼ ਦੇਣਾ ਉਹ ਦੱਸ, ਜ਼ਿਮੀਦਾਰ ਦਾ ਸੌਦਾ ਹੈ।
ਸੋਲਾਂ ਕਿਲੋ ਲਾਸਟ। ਉਹ ਲੈਣਾ, ਉਹ ਵੀ ਥੋੜਾ ਲਾ ਦਿਓ ਤੁਹਾਡੇ ਨਾਲ, ਤੁਹਾਡਾ ਕੰਮ ਆ।
ਨਾ ਜੀ, ਇੱਕ ਹਜ਼ਾਰ ਵੀਹ।
ਕਿੰਨੂ ਖਾ ਕੇ ਦੇਖ ਲਓ, ਤੁਹਾਡਾ ਮਨ ਮੰਨੇ ਤਾਂ ਲੈ, ਧੱਕਾ ਨਹੀਂ ਕਰਦੇ। ਹੋਰ ਦੱਸੋ, ਜ਼ਮੀਂਦਾਰ ਦਾ ਸੌਦਾ ਆਪਣਾ ਤਾਂ ਵਿਕਰੀ ਦਾ ਸੌਦਾ ਹੁੰਦਾ, ਦੇਖੋ ਤੁਹਾਨੂੰ ਕਿਸਾਨ ਦਾ ਵਪਾਰੀ ਦਾ
ਦੋ ਕੱਢ ਦਿੰਦੇ
ਇਹ ਦੇਖੋ, ਇਹ ਵਪਾਰੀ ਦਾ ਪਰਸੋਂ ਦੀ ਪਰਚੀ ਹੈ।
ਕਿੰਨੇ ਬਣ ਗਏ ਤੇ?
ਇੱਕ ਹਜ਼ਾਰ
ਇਸਕੇ ਇੱਕ ਹਜ਼ਾਰ ਵੀਹ ਰੁਪਏ ਹੋ ਗਏ ਜੀ ਕਿੱਲੇ ਦੇ।
ਹਜ਼ਾਰ ਕਹਿ
ਹਜ਼ਾਰ ਦੇ ਦੇ, ਕਿਹੜਾ ਭੱਜਦਾ ਹੈ।
ਜੋ ਹਲਕਾ ਵੀਹ ਰੁਪਏ ਦੇ ਦੋ ਉਹਨੂੰ ਤੇ ਕੇਲੇ ਦੇ ਦੋ।
ਉਹ ਬਸ ਯਾਰ।
ਚਲੋ
ਉਹ ਯਾਰ ਉਹਨੂੰ ਉਹ ਕਰੀ ਜਾਂਦਾ, ਦਸ ਦਸ ਰੁਪਈਆ ਪਿੱਛੇ ਲੜੀ
ਜੱਟੀ ਜਾ ਹੈ।
ਉਹ ਬਾਬਾ ਜੀ, ਇੱਕ ਮਿੰਟ ਗੱਲ ਸੁਣੋ।
ਜਾਂਦਾ।
ਬਾਬਾ ਦਸ ਰੁਪਈਏ ਜੇ ਪੰਜਾਹ ਲੈ ਲੈ ਯਾਰ, ਆ ਗੱਲ ਲੱਗੇ ਤੂੰ ਬਾਬਾ ਲੱਗੇ।
ਬਾਬਾ ਦਾ
ਹਾਂ ਠੀਕ ਹੈ, ਬਰੇ ਪਾਸ ਤੇਰਾ ਕੰਮੇ ਕਰਦਾ ਬਾਬਾ ਕਹਿੰਦਾ
ਉਹ ਕੋਈ ਗੱਲ ਨਹੀਂ, ਗਲਤੀ ਹੋ ਗਈ ਜੀ, ਗਲਤੀ ਗਲਤੀ ਹੋ ਗਈ।
ਕੀ ਜਾ ਕੇ ਕਹਿਣਗੇ ਇਹ ਮੈਨੂੰ ਯਾਰ ਇੱਥੇ?
ਰੁਪਈਏ ਦਾ ਚਾਹੇ ਤੀਹ ਦੇ ਪੰਜਾਹ ਲੈ ਲਾ, ਆ ਗੱਲ ਕਹੀਂ ਤੂੰ।
ਇਹਦਾ ਬੁੜੀਆਂ ਦੇ ਸਾਹਮਣੇ ਸਾਡੇ ਵਾਲੀ ਦੇ ਕਹੀ ਜਾਣਗੇ, ਆ ਗਿਆ ਬਾਬਾ।
ਉਹ ਚੱਲ ਕੋਈ ਗੱਲ ਨਹੀਂ ਯਾਰ, ਗਲਤੀ ਹੋ ਗਈ ਜੀ।
ਇਹਦਾ ਪਹਿਲੀ ਕੁੰਡ ਕਿੱਥੋਂ ਠੋਕਦੀਆਂ ਨੇ ਵੀ।
ਚਲੋ ਲੈ ਤਾਂ ਬਹਿ ਕੇ ਸਿੱਖ ਲੈ।
ਆਇਆ ਨਾ ਪੰਦਰਾਂ ਨੇ ਚਲਾ ਜਾਓ, ਕਣੀਆਂ ਗਈਆਂ।
ਆ ਚੱਕੀਏ।
ਆ ਜਾ, ਆ ਜਾ, ਇੱਧਰ ਦੇਖੋ ਕਿੰਨੂ ਇੱਥੇ ਆਓ ਮੇਰੇ ਕੋਲ।
ਉਹ ਦੇਖ ਲੈ ਕਿੰਨੂ ਦੀ ਹੋ।
ਇਹ ਦਾੜੀ ਵੱਟਦੀ ਮੇਰੀ।
ਹੁਣ ਕੀ ਕਰਦੇ ਆ ਸਾਡਾ ਤੂੰ ਨਹੀਂ ਕਰ ਸਕਦਾ
ਹਾਂ
ਹੋਰ ਤਾਂ
ਹੈ ਕਿੱਥੋਂ ਦੀ ਆ?
ਉੱਥੇ ਦੀ ਮੂਹਰੇ ਦੀ ਯਾਰ।
ਬੈ ਕਰਕੇ ਲਵਾ ਲੈ ਗੱਡੀ ਆਏ।
ਆ ਚੱਕ। ਹਾਂ, ਕਿੱਥੇ ਕਰਤੀਆਂ?